ਕੋਈ ਵਾਈਡਰ ਸੈਂਟਰੀ ਨੇ ਗੱਡੀ ਫੜੀ ਤੇ ਜਦੋਂ 20000 ਰੁਪਏ ਤੋਂ ਫੜੀ ਆ ਕੀ ਹਿੰਦੀ ਹਾਂਜੀ ਆਪਾਂ ਨਾ ਆਪਣੇ ਅਖਰਾਂ ਦੇ ਹੁਕਮ ਅਨਸਾਰ ਮੇਰੇ ਸਾਡੇ ਰੋਜ਼ ਨਾਕੇ ਹੁੰਦੇ ਆ ਜੀ ਵਕ ਵਕ ਥਾਵਾਂ ਤੇ ਸਾਡੇ ਨਾਕੇ ਲੱਗੇ ਹੁੰਦੇ ਆ ਜੀ ਰਾਤ ਵੀ ਸਾਡਾ ਵਕ ਵਕ ਥਾਵਾਂ ਤੇ ਜਿਹੜਾ ਨਾਕਾ ਚੱਲਦਾ ਪਿਆ ਸੀਗਾ ਤੇ ਸਾਨੂੰ ਸਾਡੇ ਬੰਦਿਆਂ ਤੋਂ ਨੇ ਪਰਮਿਸ਼ਨ ਮਿਲੀ ਐ ਕੋਈ ਬੰਦੇ ਜਿਹੜੇ ਹੈਗੇ ਆ ਗਲਤ ਤਰੀਕੇ ਨਾਲ ਕੋਈ ਸੈਂਟਰੀ ਤੇ ਐਂਟਰ ਕੀਤੇ ਆ ਜੀ ਬਾਦਰਪੁਰ ਦੇ ਨਜ਼ਦੀਕ ਅਸੀਂ ਤੁਰੰਤ ਐਕਸ਼ਨ ਲੈਂਦੇ ਹੋਏ ਆਪਣੇ ਆਪ ਤਰ੍ਹਾਂ ਦੇ ਧਿਆਨ ਚਾਹੀ ਲਿਆਤਾ ਨਾਲ ਹੀ ਨਾਲ ਹੀ ਪੁਲਿਸ ਦੇ ਧਿਆਨ ਤੇ ਲਿਆਤਾ ਜੀ ਪੁਲਿਸ ਦੀ ਮਤਨ ਨਾਲ ਆਪਣੇ ਸੀਨੀਅਰ ਅਫਸਰਾਂ ਦੀ ਮਤਨ ਨਾਲ ਅਸੀਂ ਜਿਹੜਾ ਮੌਕੇ ਦੇ ਨਾਕੇ ਜਗਾ ਜਗਾ ਲਗਾ ਲਿਆ ਉਹਨਾਂ ਨੂੰ ਕਹਿਰਾ ਪਾਲਿਆ ਜਦੋਂ ਅਸੀਂ ਇਹਨਾਂ ਨੂੰ ਮਲਕੀ ਦਾ ਪਿੱਛਾ ਕੀਤਾ ਆ ਤੇ ਇਹ ਸਾਨੂੰ ਦੇਖ ਕੇ ਫਰਾਰ ਹੋ ਗਏ ਆ ਮੌਕੇ ਦੀ ਜਿਹੜੀ ਗੱਡੀ ਸੀ ਲੋਡ ਉਹ ਅਸੀਂ ਕਬਜ਼ੇ ਚ ਲੈ ਲਈ ਆਪਣੇ ਜੀ ਹਾਂਜੀ ਕਿੰਨੇ ਕਵਾਂਟਰ ਇਹ ਲਗਭਗ ਅਸੀਂ ਹੁਣ ਚੈਕਿੰਗ ਕਰਨ ਦੇ ਪਾਇਆ ਗਿਆ 10 ਬੋਟੇ ਪਹਿਲੇ ਮਿਲੇ ਆ ਜੀ ਬਾਕੀ ਫਾਈਨਲ ਚੈਕਿੰਗ ਕਰਕੇ ਇਹਦੀ ਰਿਪੋਰਟ ਪੂਰੀ ਬਣਾ ਕੇ ਦੇ ਜੀ ਅਸੀਂ ਥਾਣੀ ਜਿਹੜੀ ਦੇ ਡੇਰਾ ਨੇ ਜਿਹੜਾ ਇਹ ਕਾਫੀ ਜਿਹੜਾ ਇੱਕ ਤਕੜਾ ਜਿਹੜਾ ਜਿੰਨੂੰ ਗਰੋ ਕਹਿੰਦੇ ਆ ਉਹ ਗੈਂਗ ਆ ਇਹ ਇਹ ਕਾਫੀ ਜਿਹੜੇ ਸਾਲ ਡੇਢ ਸਾਲ ਤੋਂ ਐਕਟਿਵ ਹੋਇਆ ਪਿਆ ਪੂਰੇ ਜ਼ਿਲ੍ਹੇ 'ਚ ਵੱਖ-ਵੱਖ ਥਾਵਾਂ 'ਤੇ ਕਾਫੀ ਇਹਨਾਂ ਨੇ ਜਿਹੜੀਆਂ ਚੋਰੀਆਂ ਕੀਤੀਆਂ ਹੋਈਆਂ ਸੁजानਪੁਰ ਵੀ ਦਰਦ ਹੋਇਆ ਬੱਤੇ ਨਾਲ ਤੇ ਧਾਰ ਵੀ ਹੋਇਆ ਦਨੇਰੇ ਵੀ ਹੋਏ ਆ ਤੇ ਕਾਫੀ ਜ਼ਿਲ੍ਹੇ 'ਚ ਇਹ ਐਕਟਿਵ ਹੈਗਾ ਗਰੋ ਹੁਣ ਇਹਨਾਂ ਤੇ ਅਸੀਂ ਥੋੜਾ ਕਾਬੂ ਕੀਤਾ ਇਹਨਾਂ ਨੂੰ ਅਸੀਂ ਐਸਐਸਪੀ ਸਾਹਿਬ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਬੇਨਤੀ ਆ ਐਸਐਚਓ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਤੇ ਸਖਤ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤਾਂ ਜੋ